ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Harman boutique ਇੱਕ ਸੌ ਅਠਾਸੀ ਦੇ ਵਿੱਚ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਬਹੁਤ ਹੀ ਪਿਆਰੀ ਜੀ ਫੁਲਕਾਰੀਆਂ ਤੇ, ਕਿਉਂਕਿ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ ਜਿਹੜਾ ਚੱਲ ਚੁੱਕਿਆ, ਤੇ ਉਸ ਲਈ ਫੁਲਕਾਰੀ ਦੇ ਜਿਹੜੇ ਬਹੁਤ ਜ਼ਿਆਦਾ ਆਰਡਰ ਆਉਂਦੇ ਨੇ। ਤੇ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਦੇਖੋ ਕਮ ਪ੍ਰਾਈਜ਼ ਵਿੱਚ ਫੁਲਕਾਰੀਆਂ ਲੈਣੀਆਂ ਚਾਹੁੰਦੀਆਂ ਨੇ, ਉਹ ਆਪਣੇ ਕੋਲ ਸਟਾਕ ਆ ਜਿਹੜਾ ਅੱਜ ਆਇਆ ਸੀ, ਤੇ ਆਪਾਂ ਇੱਕ ਪਿਆਰੀ ਜਿਹੀ ਵੀਡੀਓ ਬਣਾ ਕੇ ਤੁਹਾਨੂੰ ਇਹਨਾਂ ਦੇ ਰੰਗ ਚਾਰਟ ਵਿਖਾਵਾਂਗੇ ਤੇ ਇਹਨਾਂ ਦਾ ਕੰਮ ਵਿਖਾਵਾਂਗੇ, ਇੱਕ ਫੁਲਕਾਰੀ ਜਿਹੜੀ ਖੋਲ੍ਹ ਕੇ ਵੀ ਦਿਖਾਵਾਂਗੇ, ਤੇ ਬਾਕੀ ਕਲਰ ਆ ਜਿਹੜੇ ਆਪਣੇ ਕੋਲੇ ਕਾਫੀ ਤਰ੍ਹਾਂ ਦੇ ਅਵੇਲੇਬਲ ਨੇ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ। ਤੇ ਚਲੋ ਜੀ, ਫਿਰ ਵੀਡੀਓ ਤੇ ਐਂਡ ਤੱਕ ਬਣੇ ਰਹੋ। ਬਹੁਤ ਹੀ ਪਿਆਰੀਆਂ ਪਿਆਰੀਆਂ ਫੁਲਕਾਰੀਆਂ ਤੁਸੀਂ ਆਪਣੇ ਤੋਂ ਜਿਹੜੀਆਂ ਆਨਲਾਈਨ ਵਿਜ਼ਿਟ ਕਰ ਸਕਦੇ ਹੋ। ਤੇ ਲਓ ਜੀ, ਆਪਣੀ ਮਨਪਸੰਦ ਫੁਲਕਾਰੀ ਜਿਵੇਂ ਕੋਈ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਤੋਂ ਜਿਹੜੀ ਇਹ ਫੁਲਕਾਰੀ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਤੇ ਚਲੋ ਜੀ, ਰੰਗ ਤੁਸੀਂ ਦੇਖ ਸਕਦੇ ਹੋ, ਹਰ ਇੱਕ ਕਲਰ ਜਿਹੜਾ ਇਹਨਾਂ ਵਿੱਚ ਆ ਚੁੱਕਿਆ ਆਪਣੇ ਕੋਲੇ। ਤੇ ਜਿਵੇਂ ਕਿ ਹੈਂਡ ਦੇ ਜਿਹੜੇ ਆਪਾਂ ਫੁਲਕਾਰੀਆਂ ਤੇ ਬਾਗ ਤੁਹਾਡੇ ਲਈ ਲੈ ਕੇ ਆਏ ਸੀ, ਉਹ ਥੋੜ੍ਹੀ ਜਿਹੀ ਕੋਸਟ ਜ਼ਿਆਦਾ ਸੀ, ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਮੀਡੀਅਮ ਰੇਂਜ ਦੇ ਵਿੱਚ ਜਿਹੜਾ ਰੈਡੀ ਕਰਵਾਇਆ। ਤੇ ਤੁਸੀਂ ਇਹ ਜਿਹੜੇ ਆਪਣੇ ਤੋਂ ਦੇਖੋ ਬਹੁਤ ਕਮ ਪ੍ਰਾਈਜ਼ ਨੇ, ਜਿਵੇਂ ਤੁਸੀਂ ਆਪਾਂ ਨੂੰ WhatsApp screenshot ਭੇਜੋਗੇ, ਆਪਾਂ ਤੁਹਾਨੂੰ ਜਿਹੜੀ ਇਹਨਾਂ ਦੀ ਰੇਂਜ ਆ ਉਹ ਤੁਹਾਨੂੰ ਦੱਸ ਦਾਂਗੇ। ਤੇ ਲਓ ਜੀ, ਬਹੁਤ ਪਿਆਰੀਆਂ ਪਿਆਰੀਆਂ ਫੁਲਕਾਰੀਆਂ ਦੇਖੋ ਚਨੂਨ ਦੇ ਉੱਪਰ ਇਹ ਆਪਾਂ ਰੈਡੀ ਕਰਵਾਈਆਂ। ਇਸ ਤਰ੍ਹਾਂ ਦਾ ਇਹਨਾਂ ਨੂੰ ਆਪਾਂ ਹਲਕਾ ਫੁਲਕਾ ਕੰਮ ਦੇ ਕੇ ਜਿਹੜਾ ਤਿਆਰ ਕਰਵਾਇਆ। ਤੇ ਲਓ ਜੀ, ਬਾਰਡਰ ਤੁਸੀਂ ਵੇਖ ਸਕਦੇ ਹੋ, ਹੈਵੀ ਬਾਰਡਰ ਦੇ ਨਾਲ ਇਹਨੂੰ ਆਪਾਂ ਤਿਆਰ ਕੀਤਾ। ਤੇ ਲਓ ਜੀ, ਸਾਰਿਆਂ ਤੋਂ ਜ਼ਿਆਦਾ ਵਿਕਣ ਵਾਲਾ ਇਹ ਵਾਲਾ ਕਲਰ ਨਾ, ਇਹ ਦੇਖੋ ਰੈੱਡ ਜੇ ਵਿੱਚ ਆ ਜਾਂਦਾ, ਬਹੁਤ ਹੀ ਪਿਆਰਾ ਜਿਹਾ ਰੈੱਡ ਕਲਰ ਦਾ ਇਹ ਫੁਲਕਾਰੀ ਹੈ। ਤੇ ਲਓ ਜੀ, ਬਹੁਤ ਘੱਟ ਪ੍ਰਾਈਜ਼ਾਂ ਦੇ ਵਿੱਚ ਆਪਾਂ ਇਹ, ਕਿਉਂਕਿ ਆਪਣੇ ਕੋਲੇ ਮੰਨ ਕੇ ਚਲੋ ਦਸ ਤੋਂ ਪੰਦਰਾਂ ਪੀਸ ਹੀ ਜਿਹੜੇ ਅਵੇਲੇਬਲ ਨੇ। ਤੁਸੀਂ ਜਿਹੜੇ ਭੈਣ ਭਰਾਵਾਂ ਨੇ ਇਹ ਫੁਲਕਾਰੀਆਂ ਆਪਣੇ ਤੋਂ ਆਰਡਰ ਕਰਨੀਆਂ ਹੋਈਆਂ, ਜਲਦੀ ਜਲਦੀ ਜਿਹੜਾ ਆਪਣਾ ਆਰਡਰ ਦੇ ਕੇ ਆਪਣੇ ਤੋਂ ਬਾਏ ਕਰ ਲਿਓ, ਕਿਉਂਕਿ ਇਸ ਜਿਹੜੀਆਂ ਚੀਜ਼ਾਂ ਹੁੰਦੀਆਂ ਲਿਮਟਿਡ ਦਾ ਸਟਾਕ ਆਉਂਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹੁਣ ਸੀਜ਼ਨ ਕਰਕੇ ਕੋਈ ਵੀ ਚੀਜ਼ ਹੈ ਜਿਹੜੀ ਦੇਖੋ ਜਿਵੇਂ ਹੀ ਆਉਂਦੀ ਹੈ ਨਾਲ ਦੀ ਨਾਲ ਸੇਲ ਹੋ ਜਾਂਦੀ ਹੈ। ਇਸ ਲਈ ਥੋੜ੍ਹਾ ਜਿਹਾ ਤੁਸੀਂ ਆਰਡਰ ਹੈ ਜਿਹੜਾ ਆਪਣਾ, ਜਿਵੇਂ ਵੀਡੀਓ ਆਪਣੀ ਦੇਖਦੇ ਹੋ, ਨਾਲ ਦੀ ਨਾਲ ਆਪਣੀ ਆਰਡਰ ਕਰਕੇ ਮੰਗਵਾ ਸਕਦੇ ਹੋ। ਤੇ ਲਓ ਜੀ, ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਆਪਾਂ ਦੇਖੋ ਇਸ ਤਰ੍ਹਾਂ ਦਾ ਫੁਲਕਾਰੀ ਦਾ ਟੱਚ ਇਹਨੂੰ ਦਿੱਤਾ ਹੋਇਆ। ਦੇਖੋ ਇਸ ਤਰ੍ਹਾਂ ਇਹ 'ਚ ਕਈ ਆਪਾਂ ਨੂੰ ਡਿਜ਼ਾਈਨ ਮਿਲ ਜਾਣਗੇ। ਲਓ ਜੀ, ਸਾਰਿਆਂ ਦੇ ਜਿਹੜੇ ਡਿਜ਼ਾਈਨ ਪ੍ਰਿੰਟ ਅੱਡੋ ਅੱਡ ਹੋਣਗੇ, ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਪਿਆਰੇ ਪਿਆਰੇ ਕਲਰਾਂ ਦੇ ਵਿੱਚ ਆਪਣੇ ਕੋਲੇ ਕਈ ਚਾਰਟ ਜਿਹੜੇ ਇਹ ਫੁਲਕਾਰੀਆਂ ਦੇ ਅੱਜ ਆਏ ਨੇ। ਤੇ ਲਓ ਜੀ, ਜਿਹੜੀ ਮੇਰੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਆਪਣਾ ਮਨਪਸੰਦ ਜਿਹੜਾ ਕਲਰ ਆਪਣੇ ਤੋਂ ਮੰਗਵਾ ਸਕਦੇ ਹੋ। ਲਓ ਜੀ, ਬਲੈਕ ਕਲਰ। ਤੇ ਲਓ ਜੀ, ਸਾਰਿਆਂ ਦੇ ਜਿਹੜੇ ਡਿਜ਼ਾਈਨ ਆ ਡਿਫਰੈਂਟ ਡਿਜ਼ਾਈਨ ਹੋਣਗੇ ਸਾਰਿਆਂ ਦੇ। ਤੇ ਬਹੁਤ ਹੀ ਪਿਆਰਾ ਜਿਹਾ ਇਹਨੂੰ ਦੇਖੋ ਟਿਸ਼ੂ ਦੇ ਕੇ ਜਿਹੜੀ ਇਹਦੀ ਕੰਨੀ ਫੋਰ ਸਾਈਡ ਇਸ ਤਰ੍ਹਾਂ ਤਿਆਰ ਕੀਤੀ ਹੈ। ਲਓ ਜੀ, ਆਪਾਂ ਬਲੈਕ ਕਲਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ।
ਬਲੈਕ ਕਲਰ ਬਹੁਤ ਘੱਟ ਜਿਹੜੀ ਫੁਲਕਾਰੀ ਤਿਆਰ ਹੁੰਦੀ ਹੈ ਤੇ ਆਪਾਂ ਆਪਣੇ ਕੋਲੇ ਇਸ ਸਟਾਕ ਦੇ ਵਿੱਚ ਜਿਹੜੇ ਤਿੰਨ ਤੋਂ ਚਾਰ ਪੀਸ ਬਲੈਕ ਕਲਰ ਦੇ ਆਏ ਨੇ। ਲਓ ਜੀ, ਬਹੁਤ ਪਿਆਰਾ ਤੇ ਬਹੁਤ ਸਫਾਈ ਵਾਲਾ ਕੰਮ ਜਿਹੜਾ ਆਪਣੀ ਇਹਨਾਂ ਫੁਲਕਾਰੀਆਂ ਤੇ ਹੋਇਆ। ਲਓ ਜੀ, ਆਰਡਰ ਆਰਡਰ ਕਰਨ ਵਾਸਤੇ ਆਪਣੇ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਤੁਸੀਂ ਆਪਣੇ ਤੋਂ WhatsApp ਤੇ ਕਿਸੇ ਵੀ ਸੂਟ ਫੁਲਕਾਰੀ ਦਾ ਆਰਡਰ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਇਹ ਵਾਲੀ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਆਪਣੀ ਫਰੈਂਡ ਸਰਕਲ ਵਿੱਚ ਵੀ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਡੇਲੀ ਤੁਹਾਡੇ ਲਈ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਕੋਸ਼ਿਸ਼ ਹੁੰਦੀ ਹੈ ਵੀ ਵਧੀਆ ਚੀਜ਼ਾਂ ਤੁਹਾਡੇ ਤੱਕ ਜਿਹੜੀ ਪ੍ਰੋਵਾਈਡ ਕਰ ਸਕੀਏ। ਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਨਵਾਂ ਜਾਂ ਕੋਈ ਹੋਰ ਫੈਬਰਿਕ ਜਾਂ ਕੋਈ ਵਰਕ ਲੈ ਕੇ। ਤੇ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ।